See, we have a cookies, we have a coffee, and great weather outside, as you can see. We have another cup of coffee and we are standing on the top floor, and you can see there is the swimming pool. ਜੀ ਬੜਾ ਮਜ਼ਾ ਆਉਂਦਾ ਯਾਰ। ਲਾ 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 ਤੁਮ ਪਾਸ ਆਏ ਯੂੰ ਮੁਸਕਰਾ।
ਓਏ
ਡਿੱਗ ਨਾ ਪਈਏ, ਜੀ ਕਰਦਾ ਹੁਣੇ ਡੁੱਬ ਕੇ ਮਰ ਜਾਈਏ, ਭੈਣ ਚੋ ਠੰਡ ਬੜੀ ਲੱਗਣ ਦੀ ਜਿਆਦੀ। ਤੇ ਅੱਜ ਕਿਸੇ ਦਾ ਜਨਮ ਦਿਨ ਵੀ ਆ ਤੇ ਉਹਨੂੰ ਵੀ ਬਹੁਤ ਬਹੁਤ ਮੁਬਾਰਕਾਂ, ਪਰ ਜਿਹਦਾ ਜਨਮ ਦਿਨ ਆ ਉਹ ਅੱਗੇ ਚਲੋ ਮਾੜਾ ਮੋਟਾ ਪ੍ਰੋਗਰਾਮ ਬਣਾਉਣੇ ਆ, ਕੋਈ ਨਹੀਂ ਕਰਦੇ ਆ ਜੋ ਵੀ ਆਪਣੇ ਤੋਂ ਸਿਰ ਪੁੱਜੂਗਾ।
ਨਾ ਲੇਟ ਹੋ ਗਿਆ, ਰੋਟੀ ਖਾ ਕੇ ਜਾ।
ਰੋਟੀ ਖਾਣੀ ਆ? ਸਾਲਾ ਜੇ ਰੋਟੀ ਦੀ ਡਿਮਾਂਡ ਰਹਿੰਦੀ ਹੈ। ਭੁੱਖੇ ਕੀ ਖਾਣਾ ਹੈ? ਹਲਕਾ ਜਿਹਾ ਖਾਣੇ ਕੋਲ ਡੋਸਾ ਖਾਈਏ।
ਹਵੇਲੀ ਚੱਲਦੇ ਆ।
ਡੋਸਾ ਖਾਈਏ, ਚੱਲ ਹਵੇਲੀ ਚੱਲਦੇ ਆ।
ਹਵੇਲੀ ਚੱਲਦੇ।
ਇਹ ਲਾਚੀ ਚਾਏ ਚੂਰੀ ਵੀ ਦੱਸ, ਚੂਰੀ ਕਿਹੜੀ ਖਾਣੀ?
ਚੋਰੀ ਤਾਂ ਕਰਦਾ ਨਹੀਂ।
ਗੰਗਾ ਰਾਮ ਚੂਰੀ ਖਾਣੀ ਹੈ? ਗੱਡੀ ਦਾ ਨੰਬਰ ਚੈੱਕ ਕਰੋ ਮਾੜਾ ਜਿਹਾ ਕਿਹੜਾ, PB 46।
ਨਹੀਂ ਨਹੀਂ,
ਜਿਹੜਾ PB ਉਹ 46 ਬੱਲੀਏ, ਬਲੈਕ ਬੇਰੀ ਦੀ ਜੇ ਤੋਰ ਤੇਰ ਪੈ ਜੇ ਨੀ, ਫਿਰ ਪੈਂਦੀ ਆ ਨੀ ਕਾਲੀ ਬੱਲੀਏ।
ਮੌਤ ਲੱਗਦੀ ਨਾ ਚਾਹੀਦੀ ਲੌਂਡੇ ਵੇਲੇ ਦੀ, ਜਿਹੜਾ ਬੀਬੀ ਉਹ 46 ਬੱਲੀਏ, ਬਲੈਕ ਬੇਰੀ ਦੀ ਜੇ ਤੋਰ ਤੇਰੇ ਪੈ।
ਇਹਨਾਂ ਵਿਚਾਰਿਆਂ ਦੇ ਵੀ ਕਦੀ ਦਿਨ ਹੁੰਦੇ ਸੀ। ਟੋਰਾਂਟੋ ਐਜੂਕੇਸ਼ਨ ਹੈ।
ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਓ।
Respected Siri, please play most romantic song of Diljit, ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ। ਤਤੇ ਬਣ ਗਏ ਮੈਂ, ਠੰਡ ਲੱਗਣ ਡਈ ਨਾ।
ਹਾਂ।
ਕੁੜੀ ਯਾਰ ਰਾਹ ਹੀ ਬੰਦ ਕਰ ਗਏ ਭੈਣ ਚ।
ਹੁੰਦੀ ਬੈਂਗ ਬੈਂਗ ਨੀ, ਲੱਗੇ ਜੋ ਗਾਲ ਵਰੇ ਮਾਝੇ ਦਾ ਸਲੈਂਗ ਨੀ।
ਮੈਂ ਜੈਕਟ ਪਾ ਲਈਏ, ਬਾਅਦ ਚ ਕਿਤੇ ਫੁਕਰੀ ਫੁਕਰੀ ਠੰਡ ਨਾਲ ਲਵਾ ਕੇ ਬਹਿ ਜਾਈਏ, ਬਾਅਦ ਚ ਸੀਟ ਨਹੀਂ ਬੰਦ ਹੋਣਾ ਨਾਸਾਂ ਜੋ। ਆਓ ਚੱਲੀਏ ਕੱਪੜੇ ਲੈਣ। AMRITSAR ਆ ਗਏ, ਜ਼ਬਾਨ ਨਹੀਂ ਕੰਟਰੋਲ ਚ ਰਹਿੰਦੀ ਪਰ ਵਿੱਚੇ ਮੰਮੀ ਦਾ ਫੋਨ ਆ ਗਿਆ, ਪੁੱਛਦਾ ਕੀ। ਮੈਨੂੰ ਪਹਿਲਾਂ ਇਹ ਦੱਸ ਵੀ ਇਹ ਸਟਾਰਟ ਕਿਵੇਂ ਹੋਣੀ ਹੈ? ਮੈਨੂੰ ਤਾਂ ਸਾਲਾ ਚਾਬੀ ਨੂੰ ਹੱਥ ਨਹੀਂ ਪੈਣ ਦਿਆ। ਚਲੋ ਚਲੋ। ਮੁਝੇ ਕਬੂਲ ਇੰਡੀਕੇਟਰ ਦੇ ਦਿੱਤਾ ਏ।
ਅੱਖਰਾਂ ਚ ਦੱਸਾਂ ਚੱਲਦੇ ਨੀ ਤਿੰਨ ਪੰਜ, ਹਾਏ ਦੋ ਤਿੰਨ ਵੈਲ ਕਰੀ ਰੱਖਾਂ।
ਇੱਥੇ।
ਪਿੱਠ ਨੀ ਦਿਖਾਈ ਕਦੇ ਬੱਬਲਾ, ਖੜ ਕੇ ਪੁਗਾਈਆਂ ਸਦਾ ਯਾਰੀਆਂ। ਛੱਡ ਗਏ ਸੀ ਸਾਥ ਖੱਚ ਮਿੱਤਰੋ, ਪਈਆਂ ਸੀ ਜਾਂ ਸਿਰ ਤੇ ਫਰਾਰੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel Babbal versatile Gabru ਤੇ। ਤੇ ਦੋਸਤੋ, ਅੱਜ ਦਾ ਵਲੌਗ ਅਸੀਂ ਰੈਂਡਮ ਹੀ ਬਣਾਉਣ ਲੱਗੇ, ਇਸ ਤਰ੍ਹਾਂ ਕੋਈ ਖਾਸ ਪ੍ਰੋਗਰਾਮ ਹੈ ਨਹੀਂ ਤੇ ਵਿਹਲੇ ਬੈਠੇ ਘਰ ਤੇ ਸੋਚਿਆ, ਮਤਲਬ ਮੈਂ ਨਹੀਂ ਸੋਚਿਆ, ਨਾਲ ਧਾਮੀ ਨੇ ਵੀ ਸੋਚਿਆ ਕਿ ਚਲੋ ਭਾਜੀ ਫਿਰ ਕੱਪੜੇ ਕੁਪੜੇ ਲੈ ਕੇ ਆਉਣੇ ਅੰਮ੍ਰਿਤਸਰੋਂ।
ਅਸਲ 'ਚ ਸਾਨੂੰ ਆ ਗਏ 3-4 ਵਿਆਹ ਇਕੱਠੇ, ਉਹ ਵੀ ਤੁਹਾਨੂੰ ਇੰਜੋਏ ਕਰਾਵਾਂਗੇ। ਚੈਨਲ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ ਤੇ ਨੋਟੀਫਿਕੇਸ਼ਨ ਬੈਲ ਤੇ ਵੀ ਕਲਿੱਕ ਕਰ ਦਿਓ, ਸੋ that ਕਿ ਤੁਹਾਨੂੰ ਟਾਈਮ ਟੂ ਟਾਈਮ ਲਿੰਕ ਮਿਲਦੇ ਰਹਿਣ, ਨੋਟੀਫਿਕੇਸ਼ਨ ਮਿਲਦੇ ਰਹਿਣ ਤੇ ਤੁਸੀਂ ਵਲੌਗ ਇੰਜੋਏ ਕਰ ਸਕੋ। ਤੇ ਅੱਜ ਅਸੀਂ ਚੱਲੇ AMRITSAR, ਕੱਪੜੇ ਕੁੱਪੜੇ ਲੈਣੇ ਆ ਤੇ ਨਾਲ ਲੋਹੜੀ ਵੀ ਤੁਹਾਨੂੰ ਪਤਾ ਆ ਗਈ ਆ, ਉਹਦੀਆਂ ਮੁਬਾਰਕਾਂ ਤੁਹਾਨੂੰ ਪਹਿਲਾਂ ਦੇ ਦਿੰਦੇ ਆ। ਤੇ ਡੋਰ ਵੀ ਲੈਣੀ ਆ, ਡੋਰ ਦੂਜੀ ਨਹੀਂ ਲੈਣੀ ਗੱਟੂ ਵਾਲੀ, ਇਹ ਨਾ ਕੋਈ ਪੰਜਾਬ ਪੁਲਿਸ ਨੂੰ ਅਟੈਕ ਕਰਦੇ ਤੇ ਬਾਅਦ ਚ ਅਸੀਂ ਚੁੱਕੇ ਜਾਈਏ। ਕਿਉਂ ਸ਼ਾਹ ਜੀ?
ਡੋਰ ਆਪਾਂ ਲੈਣ ਚੱਲੇ, ਉਹ ਧਾਗੇ ਵਾਲੀ ਕੱਚ ਲਵਾ ਕੇ।
ਆ ਧਾਗੇ ਵਾਲੀ ਡੋਰ ਐਤਕੀ ਵਰਤਣੀ ਆ ਤੇ ਗੱਟੂ ਗੁੱਟੂ ਨਹੀਂ ਲੈਣਾ, ਸੁਣ ਲਓ, ਬਹੁਤ ਔਖਾ ਕੰਮ ਆ। ਅੱਗੇ ਹੁਣੇ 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 ਰੀਸੈਂਟ ਕੰਮ ਹੋਇਆ ਵਾ, ਮੈਂ ਆਪਣੀ ਸਕੂਟੀ ਲਾ ਕੇ ਤੇ ਗੱਡੀ ਕੱਢਣ ਦਿਆ ਸੀ ਗਰਾਜ ਚੋਂ ਤੇ ਧਾਮੀ ਸ਼ਾਹ ਦੇ ਹੱਥ ਤੇ ਫਿਰ ਚੱਲੀ ਡੋਰ, ਮਸਾਂ ਹੀ ਬਚਾਅ ਹੋਇਆ।
ਹੁਣੇ ਹੋਇਆ ਸਾਡੇ।
ਤੇ ਇਸ ਕਰਕੇ ਬੀ ਸੇਫ, ਆਪਣਾ ਧਿਆਨ ਰੱਖੋ ਤੇ ਇਹ ਵਾਲਾ ਕੰਮ ਡੋਰ ਡੂਰ ਵਾਲਾ ਛੱਡ ਦਿਓ, ਧਾਗੇ ਵਾਲੀ ਵਰਤੋ, ਪਹਿਲਾਂ ਵਧੀਆ ਇਹ ਕੰਮ ਜਿਹੜਾ ਚੱਲਦਾ ਹੈ। ਬਾਕੀ ਵਲੌਗ ਨਾਲ ਜੁੜੇ ਰਹੋ, ਸ਼ੁਰੂ ਤੋਂ ਲੈ ਕੇ ਅੰਤ ਤੱਕ ਵੇਖਿਓ। ਤੇ ਅੱਜ ਕਿਸੇ ਦਾ ਜਨਮ ਦਿਨ ਵੀ ਆ ਤੇ ਉਹਨੂੰ ਵੀ ਬਹੁਤ ਬਹੁਤ ਮੁਬਾਰਕਾਂ, ਪਰ ਜਿਹਦਾ ਜਨਮ ਦਿਨ ਆ ਕਿ ਚਲੋ ਮਾੜਾ ਮੋਟਾ ਪ੍ਰੋਗਰਾਮ ਬਣਾਉਨੇ ਆ, ਕੋਈ ਨਹੀਂ ਕਰਦੇ ਆ ਜੋ ਵੀ ਆਪਣੇ ਤੋਂ ਸਿਰ ਪੁੱਜੂਗਾ। ਤੇ ਮੰਮੀ ਸ਼੍ਰੀ ਵੀ ਆਪਣੇ ਨਾਲ ਆ ਤੇ ਉਹਨਾਂ ਨੂੰ ਪਹਿਲਾਂ AMRITSAR ਲਾਉਣਾ ਵਾ ਤੇ ਫੇਰ ਅਸੀਂ ਅੱਗੇ ਦੇ ਵਲੌਗ ਤੇ ਤੁਸੀਂ ਵੇਖੀ ਜਾਓ ਸਾਰਾ ਕੁਝ ਆਪੇ ਹੀ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵਲੌਗ ਕਿਸ ਤਰ੍ਹਾਂ।
ਨਹੀਂ ਬਈ ਪਤਾ ਕੱਲ ਮੈਂ 3 ਵਜੇ ਆਇਆ ਕੱਲ, 3 ਵਜੇ ਆਇਆ ਮੈਂ ਕੱਲ ਰਾਤੀ ਉਹ ਛੱਡ ਕੇ ਫਿਰ
ਟਾਈਮ ਹੋ ਗਿਆ ਵਾ 1:11 ਤੇ ਮੌਸਮ ਤੁਸੀਂ ਚੈੱਕ ਕਰ ਸਕਦੇ ਬਾਹਰ, ਇਹਦਾ ਨੰਬਰ ਚੈੱਕ ਕਰੋ ਮਾੜਾ ਜਿਹਾ ਕਿਹੜਾ PB 46, ਜਿਹੜਾ PB 46 ਬੱਲੀਏ, ਬਲੈਕ ਬੇਰੀ ਦੀ ਜੇ ਤੋਰ ਤੇਰ ਪੈ ਜੇ ਨੀ ਫਿਰ ਪੈਂਦੀ ਆ ਨੀ ਕਾਲੀ ਬੱਲੀਏ।
ਨਹੀਂ ਨਹੀਂ, ਮਤਲਬ ਸਾਰਾ ਪਰਿਵਾਰ ਹੀ ਤੇ ਉਹ ਕਹਿੰਦੇ ਕਿ ਸਾਨੂੰ ਤੁਹਾਡੇ ਤੇ ਯਕੀਨ ਹੈ, ਗੱਡੀ ਤੁਸੀਂ ਵਧੀਆ ਚਲਾਉਂਦੇ। ਨਹੀਂ ਨਹੀਂ ਨਹੀਂ, ਹੈਗੇ ਤੇ ਚਾਰ ਪੰਜ ਜਾਣੇ ਸੀ।
ਆਹ ਰੋਡ ਤੇ ਭਾਊ ਟ੍ਰੈਫਿਕ ਇੰਨੀ ਹੁੰਦੀ ਹੈ ਨਾ ਵੀ ਛੱਡ ਗੱਲਾਂ ਤੋਂ, ਐਤਵਾਰ ਤੇ ਬੰਦਾ ਇੱਧਰ ਨੂੰ ਆ ਹੀ ਨਹੀਂ ਸਕਦਾ, ਸੇਫ ਹੀ ਨਹੀਂ ਮਾਹੌਲ। ਕਿਉਂ ਦਾ ਜੀ ਸਹੀ ਕਿ ਗਲਤ?
ਬਿਲਕੁਲ ਸਹੀ ਹੈ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ।
ਹਾਂ ਦੱਸੋ ਕੀ ਕਰੂ ਬੰਦਾ, ਦੱਸੋ ਭਾਜੀ ਤਾਂ ਕਿੱਧਰੋਂ ਆਉਂਦਿਆ ਵਾ।
ਵੇਖੋ ਸਾਹਮਣੇ ਵੇਖੋ ਆ।
ਲਓ ਜੀ ਕਰੋ ਦਰਸ਼ਨ ਧੰਨ ਧੰਨ ਬਾਬਾ ਨੋਧ ਸਿੰਘ ਜੀ ਸ਼ਹੀਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਤੁਸੀਂ ਰਾਤ ਭਾਵੇਂ 2 ਵਜੇ ਆ ਜਾਓ, 3 ਵਜੇ ਆ ਜਾਓ, ਲੰਗਰ ਪ੍ਰਸ਼ਾਦਾ ਤੁਹਾਨੂੰ ਮਿਲੂਗਾ। ਵੇਖੋ ਟਰੱਕਾਂ ਵਾਲਿਆਂ ਲਈ ਖਾਸ ਸੁਵਿਧਾ ਬਾਬੇ ਨੇ ਇਹ ਪ੍ਰੋਵਾਈਡ ਕੀਤੀ ਪੂਰੀ। ਇਹ ਸਾਰੀ ਸੜਕ ਹੀ ਸ਼ਹੀਦਾਂ ਦੀ ਹੈ। ਇਹ ਤੋਂ ਅੱਗੇ ਜਾ ਕੇ ਖੱਬੇ ਹੱਥ ਟਾਹਲਾ ਸਾਹਿਬ ਹੋਣਾ ਹੈ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿੱਥੇ ਮਹਾਰਾਜ ਨੇ ਆਪਣਾ ਜਿਹੜਾ ਸੀਸ ਸੀ ਉਹ ਤਲੀ ਤੇ ਰੱਖ ਕੇ ਤੇ ਜੰਗ ਲੜੀ ਮੁਗਲਾਂ ਦੇ ਨਾਲ, ਉਹ ਵੀ ਵਿਖਾਉਣਾ ਤੁਹਾਨੂੰ ਮੈਂ। ਇਹ ਆ ਜੀ ਗੁਰਦੁਆਰਾ ਟਾਹਲਾ ਸਾਹਿਬ ਜਿਹੜਾ ਮੈਂ ਤੁਹਾਨੂੰ ਦੱਸਦਾ ਪਿਆ। ਇੰਡੀਕੇਟਰ ਦੇ ਦਿੱਤਾ ਏ
ਅੱਖਰਾਂ ਚ ਦੱਸਾਂ ਚੱਲਦੇ ਨੀ ਤਿੰਨ ਪੰਜ, ਹਾਏ ਦੋ ਤਿੰਨ ਵੈਰ ਕਰੀ ਰੱਖਾਂ।
ਇੱਥੇ।
ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ ਤੇ ਕਈ ਫਲਾਏ ਫਿਰਦਾ, ਫਲਾਈ ਫਿਰਦਾ ਮੋੜ ਤੇ।
ਕੱਪੜੇ ਅਸੀਂ ਛਿੱਕੂ ਲੈਣੇ ਆ ਤੇ ਬਾਹਰ ਟ੍ਰੈਫਿਕ ਵੇਖੋ ਮਾੜਾ ਜਿਹਾ, ਕਿੱਧਰ ਫਸਾ ਕੇ ਬਹਿ ਗਏ ਗੱਡੀ। ਮੈਨੂੰ ਲੱਗਦਾ ਨਹੀਂ ਅੱਜ ਕੱਪੜੇ ਲੈ ਜਾਣ। ਇੱਧਰ ਵੇਖ, ਬੱਲੇ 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 ਬੱਲੇ, ਰਾਹ ਹੀ ਨਹੀਂ ਹੈਗਾ ਕਿਸੇ ਬੰਨੇ। ਗਾਣੇ ਇੰਜੋਏ ਕਰੋ ਫਿਰ, ਹੋਰ ਕੀ ਕਰ ਸਕਦੇ ਆ। ਲਾਓ ਗਾਣਾ ਕੋਈ ਚੱਕਵਾਂ ਜਿਹਾ। ਮੈਂ ਜੈਕਟ ਪਾ ਲਈਏ, ਬਾਅਦ ਚ ਕਿਤੇ ਫੁਕਰੀ ਫੁਕਰੀ ਠੰਡ ਨਾਲ ਲਵਾ ਕੇ ਬਹਿ ਜਾਈਏ, ਬਾਅਦ ਚ ਸੀਟ ਨਹੀਂ ਬੰਦ ਹੋਣਾ ਨਾਸਾਂ ਜੋ। ਆਓ ਚੱਲੀਏ ਕੱਪੜੇ ਲੈਣ। ਗੱਡੀ ਆਪਾਂ ਪਾਰਕਿੰਗ ਚ ਲਾਤੀ ਆ ਤੇ ਹੁਣ ਆਪਾਂ ਕੱਪੜੇ ਲੈਣ ਚੱਲੇ ਆ। ਠੰਡ ਬੜੀ ਯਾਰ, ਮੈਂ ਕਿਹਾ ਜੈਕਟ ਪਾ ਹੀ ਲਈਏ। ਤੇ ਇਹਨਾਂ ਵਿਚਾਰਿਆਂ ਦੇ ਵੀ ਕਦੀ ਦਿਨ ਹੁੰਦੇ ਸੀ। ਟੋਰਾਂਟੋ ਐਜੂਕੇਸ਼ਨ ਹੈ, ਇਮੀਗ੍ਰੇਸ਼ਨ ਆ, ਸਾਰੀ ਮਾਰਕੀਟ ਇੱਥੇ ਰੌਣਕਾਂ ਲੱਗੀਆਂ ਹੁੰਦੀਆਂ। ਚਲੋ ਰੌਣਕਾਂ ਤੇ ਹੁਣ ਵੀ ਹੈਗੀਆਂ ਵਾ, ਪਰ ਉਦੋਂ ਤੁਹਾਨੂੰ ਪਤਾ ਹੈ ਆਇਲਸ ਵਾਲੇ ਨਿਆਣੇ ਆਉਂਦੇ ਤੇ ਕਿਤੇ ਆਸ਼ਕੀਆਂ ਵੱਜਦੀਆਂ ਹੁੰਦੀਆਂ ਇੱਥੇ। ਹੁਣ ਸਾਰੇ ਐ ਭੁੱਖੇ ਮਰਨ ਡਏ। ਚਲੋ ਆਪਾਂ ਕੀ ਲੈਣਾ, ਚੱਲੀਏ ਆਪਾਂ। 10 ਮਿੰਟ ਕੱਲ ਵਾਲੀ ਵੇਖੀਏ ਮੈਂ ਨਾ ਕੋਈ ਨਾ ਕੋਈ ਕਿ ਨਹੀਂ
ਹਾਂ ਠੀਕ ਆ,
ਪਾ ਕੇ ਵੇਖੀ, ਪਹਿਲਾਂ ਟਰਾਈ ਤੇ ਕਰੀਏ।
ਪਾਓ ਪਾਓ।
ਦੋ ਤਿੰਨ ਜੈਕਟਾਂ ਹੀ ਪਸੰਦ ਆਈਆਂ ਤੇ ਉਹ ਲੈ ਲਈਆਂ ਆਪਾਂ। ਤੇ ਹੁਣ ਕਿਤੇ ਬਹਿ ਕੇ ਨਾ ਕੈੜੀ ਜਗ੍ਹਾ ਤੇ ਚਾਹ ਚੂ ਪੀਏ। ਠੰਡ ਬੜੀ ਲੱਗਣ ਦੀ ਯਾਰ, ਠੰਡ ਬਹੁਤ ਜ਼ਿਆਦੀ ਹੋ ਗਈ ਆ। 5 ਵੱਜ ਗਏ ਸ਼ਾਮ ਦੇ। ਇਹ ਕਿਤੇ ਟ੍ਰੈਫਿਕ ਜਾਮ ਨੇ ਮੱਤ ਮਾਰ ਛੱਡੀ ਆ।
ਆ ਚੱਕਿਓ।
ਤੇ ਚੱਲੀਏ, ਚਲੋ ਪਾਵਰ ਬੈਂਕ ਚੱਲ ਯਾਰ, ਚਲੋ ਚੱਲੀਏ। ਹੁਣ ਕਿਤੇ ਕੌਫੀ ਜਾਂ ਚਾਹ ਪੀਣੇ, ਪਹਿਲਾਂ ਚਾਹ ਪੀਏ ਮੇਰਾ ਇਰਾਦਾ ਹੈ ਨਾ।
ਜਿਹੜੀ ਪਹਿਲਾਂ ਪੀਤੀ ਉਹ ਸਵਾਦ ਨਹੀਂ ਸੀ।
ਹਾਂ ਸਵਾਦ ਲੱਗੀ ਨਹੀਂ, ਪਹਿਲਾਂ ਚਾਹ ਪੀਤੀ, ਹੁਣ ਕੌਫੀ ਪੀਨੇ ਆ। ਚਲੋ ਕੌਫੀ ਪੀਨੇ ਆ, ਫਿਰ ਅੱਗੇ ਵੇਖਨੇ ਕੀ ਕਰਨਾ। ਤੇ ਬਣ ਗਏ ਮੈਂ, ਠੰਡ ਲੱਗਣ ਡਈ ਨਾ।
ਹਾਂ
ਕੁੜੀ ਯਾਰ ਰਾਹ ਹੀ ਬੰਦ ਕਰ ਗਏ ਭੈਣ ਚ। ਕਿਹੜੀ ਪੀਏ ਚਾਹ ਦੱਸ?
ਲਾਚੀ
ਕੜਕ ਚਾਏ, ਅਦਰਕ ਚਾਏ, ਸੌਂਫ ਚਾਏ, ਲਾਚੀ ਚਾਏ, ਚੂਰੀ ਵੀ। ਦੱਸ ਚੂਰੀ ਕਿਹੜੀ ਖਾਣੀ?
ਚੋਰੀ ਤਾਂ ਤਰਦਾ ਨਹੀਂ ਕਰਨੀ।
ਗੰਗਾ ਰਾਮ ਚੂਰੀ ਖਾਣੀ ਹੈ? ਖਾਣੀ ਹੈ? ਤੂੰ ਇਸ ਤਰ੍ਹਾਂ ਕਰ, ਦੋ ਤੂੰ ਕਰਾ ਲਾ, ਕੜਕ ਚਾਏ ਕਰਾ ਲਾ, ਫਿਰ ਕੜਕ ਚਾਏ ਕਰਾ ਲਾ, ਰੋਜ਼ ਕਰਾ ਲਾ। ਹੈਂ ਨਹੀਂ, ਨਾਰਮਲ ਕਰਾ ਯਾਰ, ਇੰਨੀ ਨਹੀਂ ਪੀਣੀ।
ਵੱਡੀਆਂ ਕਿਹੜੇ ਗਲਾਸ ਚ ਚਾਹੀਦਾ ਵਾ? ਸਟਾਰਬਕਸ ਵਾਲਾ ਕਿ ਸਿੰਪਲ ਗਲਾਸ? ਇੱਕ ਟੇਕ ਅਵੇ ਵਾਲੀ ਵੀ ਹੋਈ ਨਾ, ਬੰਦਾ ਬਾਹਰ ਤੁਰਦਾ ਤੁਰਦਾ।
ਸਟਾਰਬਕ ਨੂੰ ਤੇ ਭੈਣ ਉਹ ਨਹੀਂ, ਕੋਈ ਚੱਕਰ ਨਹੀਂ, ਸਾਨੂੰ ਇਸ ਤਰ੍ਹਾਂ ਦੇ ਦੇ ਤੂੰ, ਇਸ ਤਰ੍ਹਾਂ ਪੀ ਲੈਣੀ। ਉਹ ਕਹ ਸਟੀਲ ਦੇ ਗਲਾਸ ਹੈਗੇ, ਉਹ ਚ ਦੇ ਦੇ।
ਛੋਟੀ ਕਿ ਵੱਡੀ?
ਛੋਟੀਆਂ ਕਰਾ ਵਾਧੂ ਕਰਾ ਲਿਆ, ਫਿਰ ਬਾਕੀ ਵੇਨੇ ਆ ਰੱਖ। ਉਹ ਲਓ ਵੀ ਚਾਹ ਆ ਗਈ ਆਪਣੀ। ਆ ਛਕੋ ਧਾਮੀ ਜੀ, ਚਲੀਏ ਫਿਰ, ਫਿਰ ਕਿਸੇ ਹੋਰ ਨਾ ਬੰਨੇ ਧੱਕੇ ਧੁੱਕੇ ਖਾ ਕੇ ਆਈਏ।
ਚੱਲਦੇ ਚੱਲਦੇ
ਹੈਂ
ਬਸ ਚਲੀਏ, ਚੱਲੇ ਯਾਰ।
ਚਲੋ, ਗਰਮ ਗਰਮਾ ਗਰਮ ਚਾय। ਚਾਹ ਵਾਕਈ ਬੜੀ ਕੜਕ ਹੈ, ਕੜਕ ਮੰਗਾਈ ਪਰ ਹੈਗੀ ਵੀ ਕੜਕ ਹੈ। ਮਿੱਠਾ ਮੰਗਾ ਥੋੜਾ ਜਿਹਾ, ਦੋ ਪੈਕਟ ਦਿੱਤੇ ਨੇ, ਇੱਕ ਹੋਰ ਮੰਗਾ।
See, we have a cookies, we have a coffee, and great weather outside, as you can see. So here it is. So I request the cameraman, please move the camera outside, as you can see the climate, please. And this is amazing. As you can see, we have another cup of coffee and we are standing on the top floor, and you can see there is the swimming pool. ਜੀ ਤੇ ਕਰਦਾ ਹੁਣੇ ਡੁੱਬ ਕੇ ਮਰ ਜਾਈਏ, ਭੈਣ ਚੋ ਠੰਡ ਬੜੀ ਲੱਗਣ ਦੀ। ਜਿਆਦਾ ਅੰਗਰੇਜ਼ੀ ਨਾ ਮਾਰੀਏ, ਲੋਕੀ ਫਿਰ ਕਹਿੰਦੇ ਫੁਕਰੇ ਆ। ਨਹੀਂ ਉਹ ਨਹੀਂ, ਅਸੀਂ ਫੁਕਰੇ ਨਹੀਂ, ਅਸੀਂ ਮਾਝਾ ਲੈਂਗੁਏਜ ਆ ਰਹੀ ਹੈ ਆਪਣੇ ਆਪ, ਪਰ ਬੜਾ ਮਜ਼ਾ ਆਉਂਦਾ ਯਾਰ। ਲਾ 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 ਲਾ, ਤੁਮ ਪਾਸ ਆਏ ਯੂੰ ਮੁਸਕਰਾ।
ਓਏ ਹੋਏ।
ਡਿੱਗ ਨਾ ਪਈਏ। ਕਾਫੀ ਕੂਫੀ ਪੀ ਕੇ ਹੁਣ ਆਪਾਂ ਵਿਹਲੇ ਹੋ ਗਏ ਆ ਤੇ ਹੁਣ ਆਪਣਾ ਥੋੜਾ ਜਿਹਾ ਕੰਮ ਰਹਿ ਗਿਆ ਵਾ, ਸਮਾਨ ਜਿਹਾ ਫੜਨਾ ਕਿਤੋਂ। ਸਮਾਨ ਨਹੀਂ ਭਰਾ, ਉਹ ਸਮਾਨ ਨਾ ਸਮਝ ਲਿਓ, ਘਰਦਿਆਂ ਦਾ ਸਮਾਨ ਜਿਹਾ ਪਿਆ ਵਾ, ਉਹ ਫੜਨਾ ਦੁਕਾਨ ਤੋਂ, ਫਿਰ ਆਪਾਂ ਜਾਣੇ ਘਰ ਨੂੰ। ਕਾਫੀ ਤੋਂ ਬਾਅਦ ਆ ਗਿਆ ਸਾਡੇ ਕੋਲ ਕੇਕ। ਵਾਹ, AMRITSAR ਆ ਗਏ, ਜ਼ਬਾਨ ਨਹੀਂ ਕੰਟਰੋਲ ਚ ਰਹਿੰਦੀ, ਪਰ ਗਲਤ ਗੱਲ ਆ। ਕਰਦੇ ਆ ਯਾਰ, ਸ਼ੁਰੂ ਕਰਦੇ ਆ ਹੁਣ, ਥੋੜਾ ਜਿਹਾ ਧਿਆਨ ਦਿੰਦੇ ਆ ਆਪਣੇ ਆਪ ਤੇ। 2025 ਦੇ ਵਿੱਚ ਸੋਚਿਆ ਥੋੜਾ ਜਿਹਾ ਨਾ ਸਰੀਰ ਸੈੱਟ ਕਰਨਾ, ਹੁਣ ਕਰਦੇ ਆ। ਪਰ ਪਤਾ ਨਹੀਂ ਯਾਰ, ਜਦੋਂ AMRITSAR ਆਈਏ ਨਾ, ਬਦੋ ਬਦੀ ਜੀ ਕਰਦਾ ਹਾਈ ਆ ਵੀ ਆਈਟਮ ਖਾ ਲਈਏ, ਆ ਵੀ ਖਾ ਲਈਏ। ਹੂੰ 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 ਮਾਸ਼ਾਅੱਲਾ, ਬਹੁਤ ਸਵਾਦ ਆ। ਤੂੰ ਖਾਧਾ ਕਿ ਨਹੀਂ?
ਉਹ ਮਾੜਾ ਖਾ ਗਿਆ, ਸਵਾਦ ਆ, ਆਂਟੀ ਨੇ ਵਧੀਆ ਦਿੱਤਾ।
ਜਾਂ ਮੈਂ ਨਹੀਂ ਖਾਣਾ ਇੰਨਾ, ਖਾ ਲਾ।
ਸਵਾਦ ਆ ਨਾ ਪਹਿਲੇ ਇਹ ਤੇ।
ਬਹੁਤ ਸਵਾਦ ਹੈ, ਪਰ ਮੈਂ ਖਾਣਾ ਨਹੀਂ ਇੰਨਾ।
ਉਹ ਤੇ ਮੈਂ ਹੀ ਖਾਊਂਗਾ, ਮੇਰੀ ਆ।
ਖਾ ਲਾ, ਖਾ ਲਾ ਫਿਰ, ਮੈਂ ਹੀ ਖਾਣਾ। ਬਸ ਸਮਾਨ ਹੀ ਪਾ ਲਿਆ ਆਪਾਂ ਜਿਹੜਾ ਲੈਣਾ ਸੀ ਬਾਜ਼ਾਰੋਂ, ਤੇ ਚੱਲ। ਅੱਜ ਜਿੰਨਾ ਸਾਨੂੰ ਟ੍ਰੈਫਿਕ ਨੇ ਤੰਗ ਕੀਤਾ ਨਾ, ਧਾਮੀ ਸਹੀ ਆ ਕਿ ਗਲਤ ਆ?
ਬਹੁਤ ਜ਼ਿਆਦਾ।
ਪੂਰਾ ਮੱਤ ਮਾਰਤੀ ਸਾਡੀ ਅੱਜ। ਚਲੋ ਘੁੰਮੇ ਫਿਰੇ ਬਹੁਤ ਆ, ਖਾਧਾ ਪੀਤਾ ਬਹੁਤ ਆ, ਤੇ ਹੁਣ ਘਰਦਿਆਂ ਦਾ ਫੋਨ ਆਇਆ ਵੀ ਕਾਕਾ ਜੀ, ਜੇ ਤੁਸੀਂ ਅੱਧੀ ਰਾਤ ਤੱਕ ਇੰਨੇ ਧੱਕੇ ਬਾਹਰ ਖਾਣੇ ਆ ਤੇ ਸਾਨੂੰ ਵੀ ਕੁਝ ਖਾਣ ਲਈ ਲਿਆ ਕੇ ਦਿਓ। ਤੇ ਫਿਰ ਮੈਂ ਆਪਣੀ ਫੈਮਿਲੀ ਦੀ ਫੇਵਰੇਟ ਪੇਸਟਰੀ
ਪੇਸਟਰੀ।
ਕਿਹੜੀ? ਬਲੈਕ ਫੋਰੈਸਟ, ਬਲੈਕ forest ਜਿਹੜੀ ਉਹ ਲੈਣ ਚੱਲੇ।
ਬਲੈਕ ਫੋਰੈਸਟ।
ਉਹ ਤੋਂ ਬਾਅਦ ਲੈ ਕੇ ਬਲੈਕ ਫੋਰੈਸਟ ਪੇਸਟਰੀਜ਼, ਫਿਰ ਆਪਾਂ ਬਲੈਕ ਫੋਰੈਸਟ ਪੇਸਟਰੀਜ਼ ਲੈ ਕੇ ਫਿਰ ਅਸੀਂ ਘਰ ਜਾਵਾਂਗੇ।
ਇੰਨਾ ਲੇਟ ਹੋ ਗਿਆ, ਰੋਟੀ ਖਾ ਕੇ ਜਾ।
ਰੋਟੀ ਖਾਣੀ ਆ?
ਆਹੋ।
ਸਾਲਾ ਜੇ ਰੋਟੀ ਦੀ ਡਿਮਾਂਡ ਰਹਿੰਦੀ ਹੈ। ਭੁੱਖੇ ਕੀ ਖਾਣਾ ਹੈ? ਹਲਕਾ ਜਿਹਾ ਖਾਣੇ ਕੋਲ ਡੋਸਾ ਖਾਈਏ, ਡੋਸਾ ਖਾਈਏ, ਚੱਲ ਹਵੇਲੀ ਚੱਲਦੇ ਹਾਂ।
ਹਵੇਲੀ, ਹਵੇਲੀ ਚੱਲਦੇ ਆ, ਹਵੇਲੀ। ਹਵੇਲੀ ਚੱਲਦੇ।
ਤੇ ਹੁਣ ਅਸੀਂ ਲਾਸਟ ਸਾਡਾ ਬੱਸ ਸਟਾਪ ਆ ਹਵੇਲੀ। ਅੱਜ ਬਹੁਤ ਅਸੀਂ ਨਾ ਅੱਜ ਐਂਡ ਕਰਾਤੀ ਘੁੰਮਣ ਫਿਰਨ ਵਾਲੀ, ਪਰ ਟ੍ਰੈਫਿਕ ਨੇ ਮੱਤ ਮਰਾਤੀ।
ਪਹਿਲਾਂ ਨੂੰ ਉੱਥੇ ਲੈ
ਚਲੋ ਵਧੀਆ ਗੱਲ ਹੈ, ਕੱਪੜੇ ਵੀ ਲਏ ਗਏ ਆ, ਸਮਾਨ ਸਮੂਨ ਜਿਹੜਾ ਲੈਣ ਵਾਲਾ ਉਹ ਵੀ ਲੈ ਲਿਆ। ਤੇ ਹੁਣ ਆਇਆ ਮੱਠੀ ਮੱਠੀ ਬਾਰਿਸ਼ ਹੋਣ ਲੱਗ ਪਈ ਆ, ਵੇਖੋ ਤੇ ਪਾਣੀ ਵੈਪਰ ਦਾ ਛੱਡਿਆ, ਉਤਰਾ ਬਾਰਿਸ਼ ਹੁੰਦੀ ਕਿਤੇ ਅਗਲੇ ਕਹਿਣ ਝੂਠ ਹੀ ਮਾਰੀ ਜਾਂਦੇ ਆ।
ਉਹ ਤਾਂ ਹੋ ਰਹੀ ਆ।
ਯਾ ਕਿਣਮਿਣ ਹੁੰਦੀ ਆ, ਵੇਖੋ ਕਣੀ ਆ ਨਾ।
ਪਹਿਲਾਂ ਨੂੰ ਜਾਮ ਮਿਲਿਆ ਜ਼ਿਆਦਾ ਬਾਈਪਾਸ ਲੱਗ ਗਏ।
ਹਾਂ, ਟ੍ਰੈਫਿਕ ਨੇ ਬੜੀ ਮੱਤ ਮਾਰੀ ਯਾਰ ਅੱਜ, ਬਹੁਤ ਜ਼ਿਆਦਾ ਮੱਤ ਮਾਰੀ ਹੈ। ਤੇ ਹੁਣ ਹੀ ਚੱਲੇ ਆ ਹਵੇਲੀ, ਫਿਰ ਇਹ ਡੋਸਾ ਖਾ ਕੇ ਤੇ ਫਿਰ ਅਸੀਂ ਘਰੇ ਚੱਲ ਜਾਣਾ ਹੈ। I hope ਕਿ ਵਲੌਗ ਵਧੀਆ ਲੱਗਾ ਹੋਊਗਾ ਤੁਹਾਨੂੰ, ਕਮੈਂਟ ਕਰਕੇ ਦੱਸਿਓ। ਪਲੀਜ਼ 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 ਚੈਨਲ ਨੂੰ ਸਪੋਰਟ ਕਰਿਓ। ਓਕੇ, ਆਓ ਤੁਹਾਨੂੰ ਹਵੇਲੀ ਜਾ ਕੇ ਮਿਲਦੇ ਹਾਂ।
ਬੰਦੇ ਘੋੜੀਆਂ ਹਵੇਲੀ ਬਾਹਰੋਂ ਬਾਹਰ ਨੀ, ਰੱਖੇ ਫਾਈਟ ਨੂੰ ਵੀ ਕੱਟ ਬੋਲੇ ਚਾਰ ਨੀ ਘੋੜੀਆਂ।
ਲਓ ਵੀ ਪਹੁੰਚ ਗਏ ਆਪਾਂ ਆਪਣੀ ਫਾਈਨਲ ਡੈਸਟੀਨੇਸ਼ਨ। ਇਹ ਤੋਂ ਬਾਅਦ ਆਪਾਂ ਘਰੇ ਜਾਣਾ ਹਵੇਲੀ। ਤੇ ਬਾਰਿਸ਼ ਹੋ ਰਹੀ ਹੈ ਮੱਠੀ ਮੱਠੀ। ਉੱਧਰ ਹੀ ਲਾਉਣ ਲੱਗੇ ਵੀਰ ਜੀ, ਇੱਧਰ ਹੀ ਪੂਰਾ ਰਸ਼ ਪਿਆ ਹੋਇਆ। ਤੇ
ਮੱਠੀ ਮੱਠੀ ਲੱਗੀ ਹੋਈ ਹੈ ਧੁੱਪ ਬੱਲੇ।
ਮੀਂਹ ਵਾਹਵਾ ਹੀ ਪੈ ਗਿਆ ਧਾਮੀ ਹੈ। ਮੌਸਮ ਬੜਾ ਸੈਕਸੀ ਹੋਇਆ ਪਿਆ ਜੀ ਹੈ, ਅਮੇਜ਼ਿੰਗ ਵੈਦਰ।
ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ, ਸਮਝਾਂ ਨਾ ਖੁਦ ਤੈਨੂੰ ਕਿੱਦਾਂ ਸਮਝਾਵਾਂ ਮੈਂ।
ਟੋਏ ਟੋਏ ਟੋਏ। ਓਕੇ ਜੀ, ਅੱਜ ਦੇ ਵਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਆਂ। ਮੀਂਹ ਬੜਾ ਤੇਜ਼ ਹੋ ਗਿਆ ਵਾ ਤੇ ਘਰ ਦੇ ਗਾਲਾਂ ਕੱਢਦੇ ਪਏ ਆ ਵੀ ਤੁਸੀਂ ਕਿੱਥੇ ਧੱਕੇ ਖਾਣ ਡਏ ਇੰਨੇ ਚਿਰ ਦੇ। ਹੁਣ ਘਰੇ ਪਹੁੰਚੀਏ। ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਪਲੀਜ਼ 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 ਚੈਨਲ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਮਿਲਦੇ ਆ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ। ਮੈਨੂੰ ਪਹਿਲਾਂ ਇਹ ਦੱਸ ਵੀ ਇਹ ਸਟਾਰਟ ਕਿਵੇਂ ਹੋਣੀ ਆ? ਮੈਨੂੰ ਤਾਂ ਸਾਲਾ ਚਾਬੀ ਨੂੰ ਹੱਥ ਨਹੀਂ ਪੈ ਪਿਆ
ਐਕਟਿਵਾ ਨੂੰ ਬਣਾਇਆ ਕੀ ਆ?
ਹੈ। ਇਹ ਜਾਣਾ ਕਿਵੇਂ ਘਰੇ? ਇੱਥੇ ਸਾਲਾ ਕੋ ਨਾਕਾ ਮਿਲ ਜਾਣਾ, ਕਹਿੰਦਾ ਇਹ ਕੀ ਕਰਦੇ ਆ। ਮਾਰਾ ਕੇਕੀ ਮਾਰ ਕੇ ਕਰ ਲਓ ਕੁੜੀ ਆ ਸਟਾਰਟ।
ਚਲੋ ਚਲੋ।
ਤੂੰ ਮੁਝੇ ਕਬੂਲ। ਚੱਲ ਬਹਿ।
ਪਿੱਠ ਨੀ ਦਿਖਾਈ ਕਦੇ ਬੱਬਲਾ, ਖੜ ਕੇ ਪੁਗਾਈਆਂ ਸਦਾ ਯਾਰੀਆਂ। ਛੱਡ ਗਏ ਸੀ ਸਾਥ ਖੱਚ ਮਿੱਤਰੋ, ਪਈਆਂ ਸੀ ਜਾਂ ਸਿਰ ਤੇ ਫਰਾਰੀਆਂ।